ਮੈਂ ਬਰਿੰਦਰ ਫੁੱਲ ਆਈਸੀਸੀ ਹਮਰਾਈਡ ਦਾ ਨੈਸ਼ਨਲ ਪ੍ਰੈਜ਼ੀਡੈਂਟ ਹੈ ਜੀ ਫੁੱਲ ਸਾਹਿਬ ਕਿਉਂ ਆਜਾ ਦੇ ਉਮੀਦਵਾਰ ਦੇ ਚੋਣ ਲੜਨ ਦੀ ਜ਼ਰੂਰਤ ਹੈ ਦੇਖੋ ਮੈਂ ਆਈਸੀਸੀ ਹਮਰਾਈਡ ਦਾ ਨੈਸ਼ਨਲ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਨੂੰ 6 ਮਹੀਨੇ ਪਹਿਲਾਂ ਹੀ ਹਾਈ ਕਮਾਂਡ ਨੇ ਆਵਾਜ਼ ਦਿੱਤੀ ਸੀ ਕਿ ਤੁਸੀਂ ਆਪਣੀ ਤਿਆਰੀ ਕਰੋ ਸੰਸਦ ਦੀ ਅਮ੍ਰਿਤਸਰੋਂ ਔਰ ਅਸੀਂ ਆਪਣੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਔਰ ਹੁਣ ਐਨ ਮੌਕੇ ਦੇ ਉੱਤੇ ਆ ਕੇ ਐਨ ਮੌਕੇ ਤੇ ਕਿ ਗਿਰਾਤ ਸਵੇਰ 11 ਵਜੇ ਤੱਕ ਵੀ ਮੈਨੂੰ ਫੋਨ ਹੁੰਦਾ ਕਿ ਤੁਹਾਡੀ ਜੇਕਰ ਓਕੇ ਹੋ ਗਈ ਆ ਤੇ ਤੁਸੀਂ ਆਪ ਨਾ ਕੰਮ ਸ਼ੁਰੂ ਕਰ ਦਿਓ ਪਰ ਉਹ ਸਵੇਰੇ ਦਿਨ ਚੜਦੇ ਆਂ ਹੀ ਕੋਈ ਸਮਝ ਨਹੀਂ ਲੱਗਦੀ ਵੀ ਇਹ ਕੀ ਹੋਇਆ ਕੀ ਆ ਜਿੱਦ ਨੂੰ ਦੇਤੀ ਸੀ ਸੀਟ ਓਇਲਾ ਸਾਹਿਬ ਨੂੰ ਦੇਤੀ ਇਹ ਹੁਣ ਓਇਲਾ ਸਾਹਿਬ ਦੇ ਵਿਰੋਧ ਦੇ ਵਿੱਚ ਕਿਉਂ ਆਜਾਦ ਉਮੀਦਵਾਰ ਲਾ ਰਹੇ ਆਂ ਦੇਖੋ ਮੇਰਾ ਵਿਰੋਧ ਕਿਸੇ ਨਾਲ ਵੀ ਨਹੀਂ ਹੈਗਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮੈਂ ਤਾਂ ਸਿਰਫ ਇੱਕ ਗੱਲ ਕਰ ਰਿਹਾ ਕਿ ਠੀਕ ਹੈ ਸੰਸਦ ਦੇ ਜਿਹੜੇ ਕੰਮ ਬੰਦੇ ਆ ਜਿੰਨੇ ਵੀ ਪੁਰਾਣੇ ਸੰਸਦ ਆਏ ਨੇ ਅੰਮ੍ਰਿਤਸਰ ਦੇ ਵਿੱਚ ਆਪਾਂ ਉਹਨਾਂ ਨਾਲੋਂ ਵਧੀਆ ਕੰਮ ਕਰਾਂਗੇ 10 ਗੁਣਾ ਵਧੀਆ ਕੰਮ ਕਰਾਂਗੇ ਕਿਉਂਕਿ ਸਾਡੀਆਂ ਕੁਝ ਜ਼ਰੂਰੀ ਜੜੀਆਂ ਅਸੀਂ ਅੰਮ੍ਰਿਤਸਰ ਦੇ ਵਿੱਚ ਨਸ਼ਾ ਮੁਕਤ ਕੀਤਾ ਜਾਏਗਾ ਅੰਮ੍ਰਿਤਸਰ ਨੂੰ ਅੰਮ੍ਰਿਤਸਰ ਦੀ ਜਨਤਾ ਦੇ ਸਹਿਯੋਗ ਨਾਲ ਪਹਿਲਾ ਕੰਮ ਆ ਡਾਹੇ ਹੋਏਗਾ ਉਹਦੇ ਨਾਲ ਸਾਡਾ ਯੂਥ ਜਿਹੜਾ ਉਹ ਨਸ਼ੇ ਤੋਂ ਮੁਕਤ ਹੋਵੇਗਾ ਦੂਸਰੀ ਗੱਲ ਜਿਹੜੀ ਇਹੀ ਹੈ ਕਿ ਇਥੇ ਇੰਡਸਟਰੀ ਲਿਆਵਾਂਗੇ ਪੰਜਾਬ ਸਾਰਾ ਅੰਮ੍ਰਿਤਸਰ ਨੂੰ ਆਬਾਦ ਕਰਾਂਗੇ ਜੋ ਅਸੀਂ 90 ਦੇ ਦਸ਼ਕ ਦੇ ਵਿੱਚ ਹੁੰਦਾ ਸੀ ਔਰ ਇਹ ਤੀਸਰੀ ਗੱਲ ਆਡੀ ਹੈ ਆ ਵੀ ਅਸੀਂ ਜਿਹੜਾ ਕੁਲ ਬਾਰਡਰ ਬੰਦ ਹੈ ਸਾਡਾ ਉਹਨੂੰ ਖੁਲਾ ਕਲਾਵਾਂਗੇ 5 ਤੋਂ 7000 ਬੰਦਾ ਸਾਡਾ ਜਿਹੜਾ ਕੁਲੀ ਉਪਰਾ ਉੱਥੇ ਕੰਮ ਕਰ ਰਹੇ ਨੇ ਜਿਹੜੇ ਅੱਜ ਬੇਰੋਜ਼ਗਾਰ ਹੋ ਕੇ ਬੈਠੇ ਨੇ ਉਹ ਉਹਨਾਂ ਦੀ ਮੰਗ ਜਿਹੜੀ ਉਹ ਸਭ ਤੋਂ ਪਹਿਲਾਂ ਚੁੱਕਾਂਗੇ ਕਿ ਤਾਂ ਕਿ ਜਿਹੜਾ ਉਹ ਉਹਨਾਂ ਨੂੰ ਰੋਜ਼ਗਾਰ ਮਿਲ ਆ ਹੋ ਸਕੇ ਪੁਲਸਾਬ ਟ੍ਰੀਟਮੈਂਟ ਤੋਂ ਪਹਿਲਾਂ ਸਰਵੇ ਹੁੰਦਾ ਵਾ ਸਰਵੇ ਕੀਤਾ ਹੋਇਆ ਹੈ ਕਮਾਨ ਨੇ ਦੇਖੋ ਸਰਵੇ ਤਾਂ ਕੀਤਾ ਸਰਵੇ ਦੇ ਵਿੱਚ ਜੇ ਅਗਾ ਪਿਛਾ ਹੋਇਆ ਤਾਂ ਤਾਂ ਦੀ ਇਹ ਕੁਝ ਹੋਇਆ ਕਿੰਨੇ ਜਾਣੇ ਸੀ ਸਰਵੇ ਦੇ ਵਿੱਚ ਸਰਵੇ ਦੇ ਵਿੱਚ ਤਿੰਨ ਜਾਣੇ ਸੀ ਇੱਕ ਮੈ ਸੀ ਇੱਕ ਸੋਨੀ ਸਾਹਿਬ ਸੀ ਤੇ ਇੱਕ ਔਇਲਾ ਸਾਹਿਬ ਨੇ ਕਿਵੇਂ ਦੇਖਦੇ ਹੋ ਕਿਉਂ ਸਰਵੇ ਨੂੰ ਚੁਠਾ ਲਾ ਦਿੱਤਾ ਜਾਂ ਕਿ ਰੇਟੀਆਂ ਵਿੱਚ ਸੀਟ ਦਿੱਤੀ ਇਹ ਤਾਂ ਵੇਖੋ ਇਹ ਉਹਨਾਂ ਨੂੰ ਪਤਾ ਵਾ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ ਵਾ ਯਹਾਂ ਪੀ ਕੀ ਉਹਨਾਂ ਦੀ ਮਨਚਾ ਸੀ ਇਹ ਤਾਂ ਉਹੀ ਜਾਣਦੇ ਨੇ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਤੁਸੀਂ ਵੀ ਸਮਝਦੇ ਹੋ ਕਿ ਪਾਰਟੀਆਂ ਦੇ ਵਿੱਚ ਕੀ ਕੁਝ ਚੱਲਦਾ ਪਰ ਕੀ ਲੱਗਦਾ ਵੀ ਰਾਤ ਤੁਹਾਨੂੰ ਫੋਨ ਆਉਂਦਾ ਵੀ ਤਿਆਰੀ ਕਰੋ ਤੇ ਤੁਹਾਨੂੰ ਰਮਾਂਟ ਮੰਨਿਆ ਹੋਊਗਾ ਉਦੋਂ ਬਾਅਦ ਆਪਾਂ ਲੱਗਦਾ ਕਿ ਇੰਫੋਰਮ ਟਿਕਟ ਮਿਲ ਗਈ ਇਹਦਾ ਕੀ ਗੰਤ ਰਹੀ ਜੀ ਮੈਂ ਇਸੇ ਕਰਕੇ ਤੇ ਮੈਂ ਇਸੇ ਕਾਰਨ ਮੈਂ ਪੁੱਛ ਰਿਹਾ ਪਾਰਟੀ ਨੂੰ ਜਿਹੜੇ ਮੇਨ ਪੈਰੂਕਾਰ ਨੇ ਉਹਨਾਂ ਨੂੰ ਮੈਂ ਪੁੱਛ ਰਿਹਾ ਪੇ ਕਾਰਨ ਦੱਸੋ ਕਿ ਇਸ ਤਰ੍ਹਾਂ ਤੁਸੀਂ ਰਿਪੋਰਟਾਂ ਚੇਂਜ ਕਰ ਦਿੱਤੀਆਂ ਇੱਕ ਬੰਦੇ ਦੇ ਹੱਕ ਦੇ ਵਿੱਚ ਜਿਹਦੇ ਸੱਤ ਐਮਐਲਏ ਖਿਲਾਫ ਨੇ ਪ੍ਰਧਾਨ ਦੋਨੋਂ ਖਿਲਾਫ ਨੇ ਉਹ ਉਹ ਕੀ ਆਪਾਂ ਸਮਝਦੇ ਹਾਂ ਕਿ ਉਹ ਜੇ ਉਹਨਾਂ ਨੇ ਲਿਖ ਕੇ ਦਿੱਤਾ ਜਾਂ ਉਲਟ ਬੋਲੇ ਨੇ ਉਹ ਤੇ ਕਿਉਂ ਬੋਲੇ ਨੇ ਇਹਦੇ ਉੱਤੇ ਨਿਰਗਖਣ ਕੀਤਾ ਗਿਆ ਪਰ ਔਰਲਾ ਸਾਹਿਬ ਨਾਲ ਤਾਂ ਹੁਣ ਸਾਰੇ ਚੱਲ ਰਹੇ ਨੇ ਮੇਰੇ ਨਾਲ ਇਹ ਤਾਂ ਤੁਸੀਂ ਵੀ ਦੇਖ ਰਹੇ ਜੇ ਚੰਗੀ ਤਰ੍ਹਾਂ ਤੁਹਾਨੂੰ ਵੀ ਪਤਾ ਪੱਤਰਕਾਰ ਜੇ ਮੇਰੇ ਨਾਲ ਵਾਦੇ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਉਹ ਵੀ ਤੁਹਾਨੂੰ ਪਤਾ ਨੇ ਕਿ ਚੱਲ ਰਿਹਾ ਕਿ ਨਹੀਂ ਚੱਲ ਰਿਹਾ ਔਰ ਕੀ ਰੋਸ ਕੀ ਆ ਠੀਕ ਹੈ ਹੌਲੀ ਹੌਲੀ ਮੰਨ ਜਾਣਗੇ ਮੈਂ ਕਹਿ ਨਹੀਂ ਸਕਦਾ ਵੀ ਪਾਰਟੀ ਦਾ ਹਾਈ ਕਮਾਂਡ ਦਾ ਪਰ ਇਹ ਕਿ ਜਿਹੜਾ ਪਹਿਲੇ ਦਿਨੋਂ ਦਿਲ ਨਾਲ ਚੱਲਣਾ ਪੱਕੀ ਲੱਗਦਾ ਤੁਸੀਂ ਦੋਵੇਂ ਇੱਕੋ ਪਾਰਟੀ ਦੇ ਖੜੇ ਹੋਗੇ ਉਹ ਸੀ ਲੱਗਦਾ ਨਹੀਂ ਸੀ ਨਾ ਕਿ ਲੋਕਾਂ ਨੂੰ ਮੌਕਾ ਮਿਲੇਗਾ ਕਿਸੇ ਨੂੰ ਦੇਖੋ ਇਹ ਤਾਂ ਹੁਣ ਹਾਈ ਕਮਾਂਡ ਨੂੰ ਸੋਚਣਾ ਪਏਗਾ ਨਾ ਇਸ ਚੀਜ਼ ਦੇ ਉੱਤੇ ਅਸੀਂ ਤਾਂ ਆਪਣੀ ਹੱਕ ਦੀ ਲੜਾਈ ਲੜਨੀ ਹੈ ਔਰ ਉਹ ਲੜਨ ਵਾਸਤੇ ਅਸੀਂ ਤਿਆਰ ਹਾਂ ਜੇ ਪਾਰਟੀ ਨਹੀਂ ਰਿਵਿਊ ਕਰਦੀ ਤਾਂ ਅਸੀਂ ਮੈਦਾਨ ਦੇ ਵਿੱਚ ਉਤਰਨ ਲਈ ਤਿਆਰ ਹਾਂ ਪੂਰੇ ਔਰ ਹੱਡੀਆਂ ਜੜੀਆਂ ਤੁਹਾਨੂੰ ਇੱਕਦਾਂ ਲੋਤਾ ਨਾ ਤੁਸੀਂ ਪਿਛਲੇ ਦਿਨਾਂ ਤੋਂ ਦੇਖ ਵੀ ਰਹੇ ਹੋਗੇ ਹੱਡੀਆਂ ਜੜੀਆਂ ਮੀਟਿੰਗਾਂ ਲਗਾਤਾਰ ਪਿੰਡਾਂ ਚ ਸ਼ਹਿਰਾਂ ਚ ਚੱਲਦੀਆਂ ਆ ਰਹੀਆਂ ভোটার ਦਾ ਤੁਹਾਡੇ ਦੇ ਆਗਲਾ ਸਭ ਦੇ ਸਾਝੇ ਨਹੀਂ ਇਹ ਕਿਵੇਂ ਤਾਲਮੇਲ ਬਣਾਵਾ ਦੇਖੋ ਅਸੀਂ ਸਾਡੇ ਕੋਲ ਜਿਹੜਾ ਵੋਟਰ ਹੈ ਉਹ ਕਾਂਗਰਸ ਪਾਰਟੀ ਤੋਂ ਵੀ ਅਲੱਗਾ ਵੀ ਹੈਗਾ ਕਿਉਂਕਿ ਅਸੀਂ ਜਿਹੜੀ ਸਾਡੀ ਹਿਊਮਨ ਰਾਈਟਸ ਸੀ ਨਾ ਇਹਨਾਂ ਨੇ ਪਿੰਡਾਂ ਦੇ ਵਿੱਚ ਜਾ ਜਾ ਕੇ ਆਮ ਜਨਤਾ ਨੂੰ ਜ਼ਿਆਦਾ ਜੋੜਿਆ ਉਸੇ ਚੀਜ਼ ਕਰਕੇ ਅਸੀਂ ਪਾਰਟੀ ਕੋ ਮੰਗ ਰਹੇ ਹਾਂ ਜੇ ਇਹ ਇੱਕ ਉਹਨੇ ਹੀ ਵੋਟਰ ਹੋਣ ਤਾਂ ਫਿਰ ਤਾਂ ਅਸੀਂ ਵੀ ਨਹੀਂ ਲੜਾਈ ਲੜਾਂਗੇ ਅਸੀਂ ਤਾਂ ਇਹੋ ਕਹਿ ਰਹੇ ਹਾਂ ਕਿ ਸਾਡੇ ਕੋ ਇਨੀ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ 1.5 ਤੋਂ 2 ਲੱਖ ਵੋਟ ਵੱਖਰੀ ਹੋਣ ਦੇ ਬਾਅਦ ਵੀ ਔਰ ਨਹੀਂ ਹਾਨੂੰ ਵੇਖਿਆ ਜਾ ਰਿਹਾ ਕਿਉਂਕਿ ਜੇ ਸਾਡੀ ਜਿਹੜੀ ਆ ICC ਦੀ ਜਿਹੜੀ ਵੋਟ ਆ ਉਹ ਜੇ ਪੈ ਜਾਂਦੀ ਸਾਨੂੰ ਪੈ ਜਾਂਦੀ ਹੈ ਪਾਰਟੀ ਦੇ ਟਿਕਟ ਔਰ ਇਹ ਯਕੀਨੀ ਬਣ ਜਾਂਦੀ ਹੈ ਜਿੱਥੇ ਜੜੀ ਆ ਉੱਥੇ ਪਾਰਟੀ ਨੂੰ ਸੋਚਣਾ ਨਹੀਂ ਪੈਂਦਾ ਕਿ ਵੀ ਜਿੱਤ ਹਾਰ ਜਿੱਤਿਆ ਕਿ ਹਾਰਿਆ ਕੋਲ ਸਾਹ ਹਾਈ ਕਮਾਂਡ ਨੂੰ ਜਾਂ ਪੰਜਾਬ ਪ੍ਰਧਾਨ ਨੂੰ ਜਾਂ ਹੋਰ ਵੱਡੇ ਜਿਹੜੇ ਲੀਡਰ ਨੇ ਉਹਨਾਂ ਨੂੰ ਇਸ ਬਾਰੇ ਦੱਤਿਆ ਤੁਸੀਂ ਜਿਹੜੇ ਦਾਵੇਦਾਰੀ ਤੁਹਾਡੀ ਸੀ। ਮੈਂ ਦੇਖੋ ਮੈਂ ਸੰਦੇਸ਼ ਸਾਰਿਆਂ ਨੂੰ ਭੇਜ ਦਿੱਤੇ ਆ ਔਰ ਮੀਡੀਆ ਦੇ ਚੈਨਲ ਆਈ ਵੀ ਸਾਰਿਆਂ ਨੂੰ ਸੰਦੇਸ਼ ਪਹੁੰਚ ਚੁੱਕੇ ਨੇ। ਉਹ ਦਿੱਲੀ ਹਾਈ ਕਮਾਂਡ ਨੂੰ ਵੀ ਭੇਜ ਦਿੱਤਾ ਆ ਕਿ ਠੀਕ ਆ ਵੀ ਅਸੀਂ ਹੋਰ 2-4 ਦਿਨ ਵੇਟ ਕਰਾਂਗੇ ਨਹੀਂ ਤਾਂ ਅਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਕੀ ਅੰਮ੍ਰਿਤ ਸਾਹਿਬ ਆਸਰੇ ਵੀ ਜਾਉਂ। ਕੀ ਆਲਟੀਮੇਟ ਦਿੱਤਾ ਤੁਸੀਂ ਉਹਨਾਂ ਦੱਸ ਦਿੰਦਾ ਜੀ। ਹੁਣ 2-3 ਦਿਨ ਦਾ ਇਹ ਆਲਟੀਮੇਟਮ ਰਹਿ ਗਿਆ। ਕੀ ਉਹਦੇ ਵਿੱਚ ਦੱਸੋ। ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਦਾ ਅਸੀਂ ਤਾਂ ਟਿਕਟ ਦੀ ਮੰਗ ਕੀਤੀ ਹੋਰ ਕੋਈ ਨਹੀਂ ਕੀਤੀ ਵੀ ਅਸੀਂ ਲੜਦਾ ਵਾਂ ਇਹ ਹੁਣ ਤੁਸੀਂ ਦੇਖਣਾ ਕਿ ਟਿਕਟ ਤੋਂ ਲੜਾਉਣਾ ਕਿ ਅਜ਼ਾਦ ਲੜਾਉਣਾ ਪਰ ਸੀਟ ਤਾਂ ਐਲਾਨ ਦਿੱਤੀ ਗਈ ਹੈ ਨਾ ਮੈਂ ਕੀ ਤੁਹਾਨੂੰ ਇੱਕੋ ਗੱਲ ਕਹਿ ਰਿਹਾ ਵੀ ਅਸੀਂ ਅਜ਼ਾਦ ਲੜਨ ਲਈ ਤਿਆਰ ਹਾਂ ਅਸੀਂ ਤਾਂ ਇਹ ਕਹਿ ਨਹੀਂ ਗਏ ਜਪਾਟੀ ਨਹੀਂ ਇਹਦੇ ਰਿਵਿਊ ਕਰ ਦਿੱਤਾ ਅਸੀਂ ਅਜ਼ਾਦ ਲੜਨ ਲਈ ਤਿਆਰ ਬੈਠੇ ਹਾਂ ਪਰ ਜੀ ਲੱਗਦਾ ਟਿਕਟ ਬਸਦੀ ਹੈ ਦੇਖੋ ਜੇ ਟਿਕਟ ਦੀ ਗੱਲ ਕਰੀਏ ਤਾਂ ਇਹ ਤੁਸੀਂ ਦੇਖਦੇ ਰਹੇ ਹੁਣੇ ਕਿ ਪਿਛਲੀ ਵਾਰੀ ਵੀ ਇਹ ਕੁਝ ਟਿਕ ਟਕਾਂ ਦੀ ਰਿਵਿਊ ਹੋਈ ਸੀ ਔਰ ਅੱਜ ਤੋਂ ਜੇ ਪਹਿਲਾਂ ਪਿਛਲਾ ਇਤਿਹਾਸ ਵੀ ਖੋਲ ਕੇ ਵੇਖੀਏ ਪਹਿਲਾਂ ਵੀ ਇਹ ਚੱਲਦਾ ਰਿਹਾ ਕਿ ਜਿੱਥੇ ਜ਼ਰੂਰਤ ਪੈਂਦੀ ਸੀ ਪਾਰਟੀ ਨੂੰ ਲੱਗਦਾ ਸੀ ਉੱਥੇ ਪਾਰਟੀ ਇਹ ਕੁਝ ਕਰ ਨਹੀਂ ਰਹੀ ਹੈ